ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇੱਥੇ ਸਾਰਿਆਂ ਨੂੰ ਖਾਣਾ ਖਵਾ ਦਿੱਤਾ ਸੀਗਾ ਤੇ ਮੈਂ ਨਾ ਨਹਾ ਕੇ ਪਾਠ ਕਰਕੇ ਫਿਰ ਰੋਟੀ ਖਾਂਦੀ ਹਾਂ। ਤੇ ਮੇਰਾ ਅੱਜ ਸਬਜ਼ੀ ਖਾਣ ਦਾ ਕੋਈ ਮਨ ਨਹੀਂ ਸੀਗਾ ਤੇ ਇਸ ਕਰਕੇ ਮੈਂ ਬਣਾ ਲਏ ਸੀਗੇ ਮੂਲੀ ਵਾਲੇ ਪਰੌਂਠੇ, ਤੇ ਉਹ ਵੀ ਮੈਂ ਜ਼ਿਆਦਾ ਰਾੜ ਰਾੜ ਕੇ ਬਣਾਏ ਸੀ ਦੋ ਪਰੌਂਠੇ। ਤੇ ਅੱਜ ਮੈਂ ਜਾਣਾ ਸੀਗਾ ਦੀਦੀ ਕੋਲੇ, ਮਤਲਬ ਮੇਰੀ ਵੱਡੀ ਭੈਣ ਕਾਫੀ ਬਿਮਾਰ ਸੀਗੀ, ਉਹਨਾਂ ਨੂੰ ਡਿਸਚਾਰਜ ਮਿਲਿਆ ਸੀਗਾ, ਹੋਸਪਿਟਲ 'ਚ ਐਡਮਿਟ ਸੀਗੇ ਤੇ ਉਹਨਾਂ ਦਾ ਪਤਾ ਲੈਣ ਜਾਣਾ ਸੀਗਾ। ਕਾਫੀ ਠੰਡ ਕਰਕੇ ਘਰੋਂ ਨਿਕਲਿਆ ਨਹੀਂ ਗਿਆ ਸੀਗਾ ਤੇ ਅੱਜ ਮੇਰਾ ਬ੍ਰਦਰ ਤੇ ਮੇਰੀ ਮੰਮੀ ਤੇ ਭਤੀਜੀ ਆਉਂਦੇ ਸੀਗੇ, ਅਸੀਂ ਉਹਨਾਂ ਨਾਲ ਹੀ ਜਾਣਾ ਸੀਗਾ। ਤੇ ਕਾਫੀ ਦੂਰ ਪੈ ਜਾਂਦਾ, 2 ਘੰਟੇ ਦਾ ਰਸਤਾ ਹੈਗਾ। ਤੇ ਮੈਂ ਸੋਚਿਆ ਚਲੋ ਤਿਆਰ ਤੁਰ ਹੋ ਜਾਊਂਗੀ ਬਾਅਦ 'ਚੋਂ ਰੋਟੀ ਖਾ ਕੇ, ਉਦੋਂ ਨੂੰ ਉਹ ਵੀ ਮੇਰੇ ਕੋਲ ਪਹੁੰਚ ਜਾਣਗੇ ਤੇ ਸਾਨੂੰ ਇੱਥੋਂ ਜਿਹੜਾ ਪਿਕਅਪ ਕਰ ਲੈਣਗੇ। ਤੇ ਲੋ ਜੀ, ਸਾਰਿਆਂ ਨੇ ਤਾਂ ਇੱਥੇ ਖਾਣਾ ਖਾ ਲਿਆ, ਸਾਰੇ ਤਿਆਰ ਬੈਠੇ ਸੀ ਤੇ ਮੈਨੂੰ ਉਹ ਜਲਦੀ ਜਲਦੀ ਕਰ ਰਹੇ ਸੀ ਵੀ ਛੇਤੀ ਕਰ, ਵੀ ਉਹਨਾਂ ਨੇ ਉਦੋਂ ਨੂੰ ਮੇਰੇ ਬ੍ਰਦਰ ਹੋਰਾਂ ਨੇ ਪਹੁੰਚ ਜਾਣਾ ਹੈਗਾ। ਤੇ ਮੈਂ ਇੱਥੇ ਗਰਮ ਗਰਮ ਜਿਹੜੀ ਰੋਟੀ ਹੈ ਜਿਹੜੀ ਤਿਆਰ ਕਰ ਲਈ ਸੀਗੀ ਤੇ ਹੁਣ ਮੈਂ ਨਾਲ ਦੀ ਨਾਲ ਜਿਹੜੀ ਖਾ ਕੇ ਫਿਰ ਮੈਂ ਤਿਆਰ ਹੋ ਜਾਊਂਗੀ ਜਾਣ ਵਾਸਤੇ। ਸਾਡੀ ਨਾ ਉੱਥੇ ਮੇਰੇ ਪੇਕਿਆਂ ਦੀ ਵੀ ਜੁਆਇੰਟ ਫੈਮਿਲੀ ਸੀ ਤੇ ਇਹ ਜਿਨ੍ਹਾਂ ਕੋਲ ਅਸੀਂ ਜਾਂਦੇ ਹਾਂ ਮੇਰੇ ਤਾਏ ਦੀ ਬੇਟੀ ਹੈ ਤੇ ਮੇਰੀ ਮੰਮੀ ਨੇ ਹੀ ਪਾਲੀਆਂ। ਮੇਰੀ ਤਾਈ ਤਾਂ ਉਦੋਂ ਸੀਗੇ, ਉਹਨਾਂ ਦੀ ਡੈਥ ਕਾਫੀ ਟਾਈਮ ਬਾਅਦ ਹੋਈ ਹੈ ਤੇ ਮੇਰੇ ਤਾਏ ਦੀਆਂ ਦੋ ਬੇਟੀਆਂ ਸੀਗੀਆਂ, ਕਾਫੀ ਵੱਡੀਆਂ ਸੀ ਸਾਡੇ ਤੋਂ ਤਾਂ, ਤੇ ਸਾਨੂੰ ਉਹਨਾਂ ਨੇ ਮਤਲਬ ਪਾਲਿਆ ਕਹਿ ਲਓ ਹੈ ਨਾ, ਜਿਵੇਂ ਅੱਗੇ ਫੈਮਿਲੀ 'ਚ ਹੁੰਦਾ ਸੀ ਵੀ ਵੱਡੀਆਂ ਭੈਣਾਂ ਛੋਟੀਆਂ ਦਾ ਬਹੁਤ ਕਰਦੀਆਂ ਸੀਗੀਆਂ। ਸਾਡੇ ਤੋਂ ਹੋਣਗੇ ਉਹ 15 ਕੁ ਸਾਲ ਜ਼ਿਆਦਾ ਪਤਾ ਨਹੀਂ ਹੋਣਗੇ ਵੱਡੇ, ਮਤਲਬ ਉਹਨਾਂ ਦੇ ਤਾਂ ਹੁਣ ਬੱਚੇ ਵੀ ਵਿਆਹੇ ਗਏ ਹੈਗੇ। ਤੇ ਮੇਰੀ ਮੰਮੀ ਨੂੰ ਉਹ ਮੰਮੀ ਕਹਿੰਦੇ ਆ ਵੀ ਮੰਮੀ ਨੇ ਉਹਨਾਂ ਨੂੰ ਆ ਕੇ ਵਿਆਹਿਆ ਕੀਤਾ ਹੈ ਨਾ। ਤੇ ਹੁਣ ਅਸੀਂ ਆ ਗਏ ਸੀਗੇ ਇੱਥੇ, ਚੱਲ ਪਏ ਸੀਗੇ, ਮਤਲਬ ਮੇਰੀ ਮੰਮੀ ਹੋਰੀ ਆ ਗਏ ਸੀ ਤੇ ਅਸੀਂ ਪਹੁੰਚ ਗਏ ਹੈਗੇ ਆ ਉੱਥੇ। ਇਹ ਹੈਗਾ ਬਰਨਾਲੇ ਡਿਸਟ੍ਰਿਕਟ ਦੇ ਵਿੱਚ ਇਹਨਾਂ ਦਾ ਪਿੰਡ ਤੇ ਬਿਲਕੁਲ ਭਦੌੜ ਦੇ ਨਾਲ ਇਹਨਾਂ ਦਾ ਪਿੰਡ ਹੈ, ਭਦੌੜ ਸ਼ਹਿਰ ਲੱਗਦਾ ਹੈਗਾ ਇਹਨਾਂ ਨੂੰ, ਪਤਾ ਨਹੀਂ ਉਹ ਕਸਬਾ ਜਾਂ ਸ਼ਹਿਰ ਹੈਗਾ। ਤੇ ਉਹ ਯੈਲੋ ਸੂਟ ਵਾਲੇ ਆ ਜਿਹੜੇ, ਸੋਰੀ ਯੈਲੋ ਸ਼ੋਲ ਵਾਲੇ ਜਿਹੜੇ, ਉਹ ਮੇਰੇ ਭੈਣ ਆ ਵੱਡੇ ਦੀਦੀ। ਤੇ ਇਹ ਹੈਗੇ ਆ ਭਾਜੀ ਸਾਡੇ ਬੈਠੇ ਹੈਗੇ ਆ ਇੱਧਰ, ਮਤਲਬ ਮੇਰੇ ਜੀਜਾ ਜੀ। ਤੇ ਕਾਫੀ ਵੀਕ ਹੋ ਗਏ ਆ ਤੇ ਜੇ ਮੈਂ ਤੁਹਾਨੂੰ ਇਹਨਾਂ ਦੀ ਪੁਰਾਣੀ ਲੁੱਕ ਦਿਖਾਵਾਂ ਤਾਂ ਇਹ ਬਹੁਤ ਮਤਲਬ ਹੈਲਦੀ ਸੀ, ਬਹੁਤ ਮੋਟੇ ਸੀਗੇ। ਤੇ ਅਸੀਂ ਇਹਨਾਂ ਦਾ ਨਾਂ ਵੀ ਮੋਟੋ ਰੱਖਿਆ ਸੀ ਤੇ ਅਸੀਂ ਹਜੇ ਵੀ ਇਹਨੂੰ ਮੋਟੋ ਦੀਦੀ ਕਹਿੰਦੇ ਹੈਗੇ। ਤੇ ਇਹਨਾਂ ਨੂੰ ਹੁਣ ਜੇ ਦੇਖੀਏ ਤਾਂ ਬਹੁਤ ਜ਼ਿਆਦਾ ਮਤਲਬ ਇਹ ਵੀਕ ਹੋ ਚੁੱਕੀ ਹੈ, ਇਹਨਾਂ ਦਾ ਫੇਸ ਵੀ ਕਾਫੀ ਜ਼ਿਆਦਾ ਪਤਲਾ ਹੋ ਗਿਆ ਹੈਗਾ। ਇਹਨਾਂ ਨੂੰ ਹੈਗੀ ਆ ਹਾਰਟ ਪ੍ਰੋਬਲਮ ਤੇ ਇਹਨਾਂ ਨੂੰ ਡਾਕਟਰ ਨੇ ਕਹਿ ਤਾ ਸੀਗਾ ਵੀ 10-15% ਹੀ ਤੁਹਾਡਾ ਹਾਰਟ ਕੰਮ ਕਰਦਾ ਹੈਗਾ। 2 ਸਾਲ ਪਹਿਲਾਂ ਹੀ ਗੱਲ ਕਹੀ ਸੀ, ਪਰ ਫਿਰ ਵੀ ਅਸੀਂ ਕਹਿੰਦੇ ਵੀ ਸ਼ੁਕਰ ਹੈ ਪਰਮਾਤਮਾ ਦਾ, ਚਾਹੇ ਉਹ ਬੈਠੇ ਰਹਿਣ ਚਾਹੇ ਮੰਜੇ 'ਤੇ ਬੈਠਣ। ਤੇ ਇਹਨਾਂ ਦੀ ਭਾਜੀ ਦੀ ਦੀਦੀ ਹੋਰਾਂ ਦੀ ਮਤਲਬ ਇੱਕ ਬੇਟੀ ਸੀਗੀ, ਉਹਨਾਂ ਦੀ ਮੈਰਿਜ ਹੋਈ ਹੈ ਤੇ ਬੇਟਾ ਇਹਨਾਂ ਦਾ ਹੈਗਾ ਜਿਹੜਾ ਡਿਊਟੀ 'ਤੇ ਗਿਆ ਹੋਇਆ, ਕਾਫੀ ਮਤਲਬ ਉਹ ਵੀ ਤਾਂ ਹੈਗਾ 20-22 ਸਾਲ ਦਾ ਹੋਊਗਾ। ਤੇ ਲਓ ਜੀ, ਇੱਥੇ ਆਪਣੇ ਬੱਚਿਆਂ ਨੂੰ ਤਾਂ ਮੌਕਾ ਮੌਕਾ ਹੀ ਚਾਹੀਦਾ ਹੁੰਦਾ।
ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਨੇੜੇ ਸ਼ੋਪ ਹੈ ਤੇ ਇਹ ਲਿਆਏ ਪਤੰਗ। ਤੇ ਹੁਣ ਇਹ ਵਾਰ-ਵਾਰ ਜਿਹੜੇ ਜਿੱਦ ਕਰ ਰਹੇ ਸੀਗੇ, ਆਪਦੇ ਪਾਪਾ ਤੇ ਮਾਮੂ ਨੂੰ ਕਹਿ ਰਹੇ ਸੀਗੇ ਵੀ ਚੱਲੋ ਕੋਠੇ 'ਤੇ ਤੇ ਆਪਾਂ ਪਤੰਗ ਚੜਾਈਏ, ਹੈ ਨਾ। ਤੇ ਲਓ ਜੀ, ਆਪਾਂ ਚਲੇ ਗਏ ਹਾਂ ਕੋਠੇ 'ਤੇ। ਤੇ ਇੱਥੇ ਇਹਨਾਂ ਦੇ ਕੋਠੇ 'ਤੇ ਦੇਖੋ ਕਿੰਨੀ ਹਰੇਵਾਈ ਜੀ ਆ ਜੰਮੀ ਪਈ ਆ, ਹੈ ਨਾ। ਤੇ ਬਸ ਕਹਿੰਦੇ ਹੁੰਦੇ ਆ ਵੀ ਔਰਤਾਂ ਬਿਨਾਂ ਜਿਹੜਾ ਘਰ ਹੈ ਨਾ ਰੁਲ ਜਾਂਦਾ ਹੈਗਾ, ਵੀ ਉਹ ਮੰਜੇ 'ਚ ਬੈਠੇ ਆ ਤੇ ਹੁਣ ਕੋਈ ਸਾਫ਼ ਸਫਾਈ ਦਾ ਕੋਈ ਇੰਨਾ ਨਹੀਂ, ਜਿੰਨਾ ਕੋਈ ਕੰਮ ਵਾਲੀ ਕਰ ਜਾਂਦੀ ਹੈ ਬਸ ਹੋ ਜਾਂਦਾ ਹੈ। ਭਾਜੀ ਹਰੇ ਖੁਦ ਹੀ ਰੋਟੀ ਪਾਣੀ ਬਣਾਉਂਦੇ ਆ, ਚਾਹ ਪਾਣੀ, ਹੈ ਨਾ। ਤੇ ਉਹਨਾਂ ਨੇ ਜ਼ਿਆਦਾ ਮਤਲਬ ਕੋਈ ਕੰਮ ਕੁੰਮ ਨਹੀਂ ਕਰਨਾ ਹੈਗਾ। ਹਾਲੇ ਤਾਂ ਡਿਸਚਾਰਜ ਹੀ 2 ਦਿਨ ਪਹਿਲਾਂ ਮਿਲਿਆ, ਹੈ ਨਾ, 2-4 ਦਿਨ ਪਹਿਲਾਂ। ਲਓ ਜੀ, ਇਹ ਹੈਗਾ ਇਹਨਾਂ ਦਾ ਪਿੰਡ। ਇਹਨਾਂ ਦਾ ਪਿੰਡ ਨਾ ਬਿਲਕੁਲ ਛੋਟਾ ਜਿਹਾ ਹੈ, ਸਾਡੇ ਪਿੰਡ ਦੇ ਮੁਕਾਬਲੇ ਤਾਂ ਜਮਾਂ ਹੀ ਛੋਟਾ ਹੈ, ਹੈ ਨਾ। ਤੇ ਬਸ ਇੱਥੋਂ ਹੀ ਇਹ ਘੇਰਾ ਜਿਹਾ ਸ਼ੁਰੂ ਹੋ ਜਾਂਦਾ ਅਤੇ ਇੱਥੇ ਹੀ ਐਂਡ ਹੋ ਜਾਂਦਾ ਹੈਗਾ। ਪਹਿਲਾਂ ਅਸੀਂ ਮਤਲਬ ਮੈਰਿਜ ਤੋਂ ਪਹਿਲਾਂ ਅਸੀਂ ਬਹੁਤ ਆਉਂਦੇ ਹੁੰਦੇ ਸੀਗੇ ਵੀ ਦੀਦੀ ਨੇ ਜਿੱਦ ਨਾਲ ਸਾਨੂੰ 2-2 3-3 ਦਿਨ ਰੱਖੀ ਰੱਖਣਾ ਹੁੰਦਾ ਸੀਗਾ। ਸਾਨੂੰ ਇੱਥੇ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹੁੰਦੇ ਸੀ। ਅਤੇ ਇਹਨਾਂ ਨੇ ਅਖੰਡ ਪਾਠ ਵੀ ਇੱਥੇ ਗੁਰਦੁਆਰਾ ਸਾਹਿਬ ਹੈ ਬਾਬਾ ਭੂੰਦੜ, ਉੱਥੇ ਅਖੰਡ ਪਾਠ ਸਾਹਿਬ ਆਏ ਆਏ ਸਾਲ ਹੀ ਕਰਵਾਉਂਦੇ ਹੁੰਦੇ ਸੀ ਤਕਰੀਬਨ, ਜਦੋਂ ਮੇਰੇ ਭਾਣਜੇ ਦਾ ਬਰਥਡੇ ਹੁੰਦਾ ਸੀਗਾ। ਇਹਨਾਂ ਦੇ ਬੇਟਾ ਵੀ ਮਸਾਂ ਹੀ ਹੋਇਆ ਸੀਗਾ ਕਾਫੀ ਟਾਈਮ ਬਾਅਦ, ਅਤੇ ਫਿਰ ਇਹ ਉਦੋਂ ਉਹਦੇ ਬਰਥਡੇ 'ਤੇ ਅਖੰਡ ਪਾਠ ਹੀ ਖੁਲਵਾਉਂਦੇ ਹੁੰਦੇ ਸੀਗੇ ਇੱਥੇ। ਕਿ ਕਾਫੀ ਅੱਛਾ ਜਿਹੜਾ ਪਿੰਡ ਦੇ ਵਿੱਚ ਕਾਫੀ ਲੋਕਾਂ ਦੀ ਬਣੀ ਹੋਈ ਹੈ। ਅਤੇ ਇੱਥੇ ਲੱਗ ਗਈ ਸੀਗੀ ਮੈਂ ਬਰਤਨ ਸਾਫ਼ ਕਰਨ। ਮੈਨੂੰ ਐਂ ਲੱਗਾ ਸੀ ਵੀ ਭਾਂਡਿਆਂ ਦਾ ਢੇਰ ਵੱਜ ਜੂਗਾ ਅਤੇ ਵਿਚਾਰੇ ਭਾਜੀ ਨੂੰ ਵੀ ਚੱਕਣੇ ਪੈਣਗੇ, ਹੈ ਨਾ। ਅਤੇ ਭਾਜੀ ਦੀ ਹੈਗੀ ਆ ਸ਼ੋਪ ਇੱਥੇ ਇਲੈਕਟ੍ਰੋਨਿਕ ਸਮਾਨ ਦੀ, ਜਿਵੇਂ ਫਿਲਟਰ ਵਗੈਰਾ, ਹੈ ਨਾ, ਅਤੇ ਆਹ ਗੀਜ਼ਰ ਵਗੈਰਾ ਅਤੇ ਹੋਰ ਕਾਫੀ ਕੁਛ ਹੁੰਦਾ ਹੈਗਾ ਉਹ ਬਿਜਲੀ ਵਾਲਾ ਸਮਾਨ ਜਾਂ, ਅਤੇ ਉਹਦੀ ਸ਼ੋਪ ਹੈਗੀ ਆ ਨਾਲ ਹੀ ਇੱਥੇ ਸ਼ਹਿਰ 'ਚ। ਅਤੇ ਉਹ ਆ ਗਏ ਸੀ ਵਿਚਾਰੇ ਥੋੜ੍ਹੇ ਟਾਈਮ ਵਾਸਤੇ, ਹੈ ਨਾ, ਸ਼ੋਪ ਬੰਦ ਕਰਕੇ। ਅਤੇ ਮੈਨੂੰ ਇਹ ਸੀ ਉਹਨਾਂ ਨੂੰ ਜਾਣਾ ਵੀ ਸ਼ੋਪ 'ਤੇ ਜਾਣਾ ਦੁਬਾਰਾ, ਹੈ ਨਾ, ਚਲੋ ਮੈਂ ਹੀ ਧੋ ਦਿੰਦੀ ਹਾਂ ਭਾਂਡੇ, ਹੈ ਨਾ, ਐਡਾ ਵੱਡਾ ਢੇਰ ਵੱਜਿਆ ਪਿਆ ਸੀ, ਅਤੇ ਜਾਂ ਵਿਚਾਰੇ ਆ ਕੇ ਕਰਨਗੇ, ਹੈ ਨਾ। ਅਤੇ ਸਬਜ਼ੀ ਸੁਬਜ਼ੀ ਤਾਂ ਵਿਚਾਰੇ ਸਵੇਰੇ ਬਣਾ ਜਾਂਦੇ ਹੈਗੇ ਆ। ਉਹ ਤਾਂ ਮੈਨੂੰ ਕਹਿੰਦੇ ਸੀਗੇ ਵੀ ਚੱਲ ਰਹਿਣ ਦੇ, ਮੈਂ ਆਪ ਹੀ ਧੋ ਲੂੰਗਾ। ਫਿਰ ਮੈਂ ਕਿਹਾ ਚਲੋ ਨਹੀਂ, ਵੀ ਗਲਤ ਜਿਹਾ ਲੱਗਦਾ, ਹੈ ਨਾ, ਭਾਂਡੇ ਵੀ ਅਸੀਂ ਜੂਠੇ ਕੀਤੇ ਹੈਗੇ ਆ ਕੇ, ਹੈ ਨਾ, ਚਾਹ ਪਾਣੀ ਪੀਤਾ। ਚਲੋ ਜੀ, ਹੁਣ ਹੋ ਗਈ ਸੀ ਜਾਣ ਦੀ ਤਿਆਰੀ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਨੇੜੇ ਦੁਕਾਨ ਹੈ ਤੇ ਇਹ ਪਤਾ ਹੀ ਨਹੀਂ ਕੀ ਕੀ ਕੁਛ ਹੈ ਜਿਹੜੇ ਇੱਥੋਂ ਖਰੀਦੀ ਜਾਂਦੇ ਆ। ਕਮੈਂਟ ਕਰਕੇ ਦੱਸਣਾ ਵੀ ਤੁਹਾਡੇ ਵੀ ਬੱਚੇ ਐਵੇਂ ਕਰਦੇ ਹੈਗੇ ਆ ਵੀ ਖਾਣ ਪੀਣ ਦੇ ਜਿਹੜੇ ਪੈਕਟਾਂ ਪੂਕਟਾਂ ਦੇ ਜਿਹੜਾ ਜ਼ਿਆਦਾ ਆਦੀ ਹੋਏ ਬੈਠੇ ਆ, ਹੈ ਨਾ। ਸਾਡੇ ਵਾਰੀ ਨਹੀਂ ਹੁੰਦਾ ਸੀਗਾ, ਆਪਾਂ ਇੰਨਾ ਜ਼ਿਆਦਾ ਨਹੀਂ ਬਾਹਰੋਂ ਕੁਛ ਅਟਰਮ ਪਟਰਮ ਲੈ ਕੇ ਖਾਂਦੇ ਹੁੰਦੇ ਸੀਗੇ। ਤੇ ਚਲੋ ਜੀ, ਹੁਣ ਸਾਡੀ ਹੋ ਗਈ ਹੈ ਜਿਹੜੀ ਜਾਣ ਦੀ ਤਿਆਰੀ, ਕਿਉਂਕਿ ਸ਼ਾਮ ਹੈ ਜਿਹੜੀ ਸਰਦੀ ਦੀ ਬਹੁਤ ਛੇਤੀ ਹੋ ਜਾਂਦੀ ਹੈਗੀ। ਤੇ ਦੀਦੀ ਨੂੰ ਅਸੀਂ ਕਿਹਾ ਸੀ ਵੀ ਟਿਕ ਕੇ ਪਈ ਰਹਿ, ਪਰ ਫਿਰ ਵੀ ਉਹ ਸਾਨੂੰ ਜਿਹੜੀ ਬਾਏ ਕਰਨ ਵਾਸਤੇ ਆਈ ਹੈ ਤੇ ਭਾਜੀ ਵੀ ਚੱਲੇ ਆ ਦੁਕਾਨ 'ਤੇ। ਤੇ ਇੱਥੇ ਆਪਾਂ ਕਰਦੇ ਹੈਗੇ ਆ ਵਲੋਗ the and. ਜੇ ਤੁਹਾਨੂੰ ਮੇਰੀ video ਪਸੰਦ ਆਈ ਹੋਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨੈਕਸਟ video ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।